ਕਿ ਡਾਕਟਰ ਧਰਮਵੀਰ ਗਾਂਧੀ ਕੁਝ ਦਿਨ ਪਹਿਲਾਂ ਕਾਂਗਰਸ ਨੂੰ ਜੁਆਇਨ ਕਰਦੇ ਨੇ ਤੇ ਤੁਹਾਡੇ ਆਪ ਦੇ ਜਿਹੜੇ ਅ, ਪੁਰਾਣੇ ਨੁਮਾਇੰਦੇ ਨੇ, ਉਹ ਵਿਰੋਧ ਕਰਨ ਲੱਗ ਜਾਂਦੇ ਨੇ, ਕਹਿੰਦੇ ਟਿਕਟ ਦੇ ਦਾਅਵੇਦਾਰ ਤਾਂ ਅਸੀਂ ਹੈਗੇ ਆ, ਤੁਸੀਂ ਚੱਕ ਕੇ ਜਿਹੜੀ ਟਿਕਟ ਹੈ ਧਰਮਵੀਰ ਗਾਂਧੀ ਨੂੰ ਦੇਤੀ।
ਕੋਈ ਨਿੱਜੀ ਸਵਾਰਥ ਲਈ ਨਹੀਂ ਆਏ, ਕੋਈ ਵੀ ਉਹਨਾਂ ਦੇ ਨਿੱਜੀ ਸਵਾਰਥ ਹੋਵੇ ਵੀ ਮੈਂ ਮੈਂਬਰ ਪਾਰਲੀਮੈਂਟ ਬਣਨਾ। ਦੇਸ਼ ਦੇ ਹਾਲਾਤ ਨੇ ਅੱਜ, ਉਹਨਾਂ ਨੂੰ ਜੇ ਬਚਾ ਸਕਦੀ ਹੈ ਤਾਂ ਸਿਰਫ ਇੰਡੀਆ ਬਲਾਕ ਜਿਹੜਾ ਬਣਿਆ ਨੈਸ਼ਨਲ ਲੈਵਲ ਤੇ ਔਰ ਕਾਂਗਰਸ ਪਾਰਟੀ ਬਚਾ ਸਕਦੀ ਹੈ। ਇਹ ਹੈ ਵੀ ਪਾਰਟੀ ਦੇ ਵਿੱਚ ਵਿਰੋਧ ਹੋ ਰਿਹਾ। ਦੇਖੋ, ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਵੀ ਟਿਕਟ ਤਾਂ ਜਦੋਂ ਸਾਡੀ ਇਹ ਮੀਟਿੰਗ ਹੋਈ, ਮੈਨੂੰ ਵੀ ਪੁੱਛਿਆ ਗਿਆ ਵੀ ਢਿੱਲੋਂ ਸਾਹਿਬ, ਤੁਸੀਂ ਇਲੈਕਸ਼ਨ ਲੜਿਆ, ਤੁਸੀਂ ਲੜਨਾ ਚਾਹੁੰਦੇ ਹੋ? ਮੈਂ ਕਿਹਾ ਜੀ ਨਹੀਂ, ਮੈਂ ਨਹੀਂ ਲੜਨਾ ਚਾਹੁੰਦਾ। ਤਾਂ ਉਹਨਾਂ ਦਾ ਹੱਕ ਹੈ। ਹਰਦਿਆਲ ਸਿੰਘ ਜੀ ਸੀਨੀਅਰ ਲੀਡਰ ਹੈ, ਸਰਦਾਰ ਲਾਲ ਸਿੰਘ ਜੀ ਸਾਡੇ ਬਹੁਤ ਪੁਰਾਣੇ ਸੀਨੀਅਰ ਕਾਂਗਰਸ ਪਾਰਟੀ ਦੇ ਲੀਡਰ ਹੈ, ਉਹਨਾਂ ਨੇ ਟਿਕਟ ਮੰਗੀ, ਪਰ ਹਾਈ ਕਮਾਂਡ ਨੇ ਫੈਸਲਾ ਜਦੋਂ ਕੀਤਾ ਤਾਂ ਉਹਨਾਂ ਨੇ ਚਲੋ ਆਪਣਾ ਇੱਕ ਭਾਵਨਾ ਇੱਕ ਜਿਹੜੀ ਹੈ ਉਹਨੂੰ ਪ੍ਰਗਟ ਕੀਤਾ, ਪਰ ਉਹ ਪਾਰਟੀ ਤੋਂ ਬਾਹਰ ਨਹੀਂ ਗਏ, ਉਹ ਅੱਜ ਵੀ ਪਾਰਟੀ ਦੇ ਨਾਲ ਨੇ।
ਪਟਿਆਲਾ ਲੋਕ ਸਭਾ 'ਚ ਗੱਲ ਕਰ ਲਈਏ, ਇਹਨੂੰ ਹੌਟ ਸੀਟ ਵਜੋਂ ਵੀ ਦੇਖਿਆ ਜਾਂਦਾ ਹੈ, ਕਿਉਂਕਿ ਇੱਕ ਪਾਸੇ ਅ, ਮਹਾਰਾਣੀ ਪ੍ਰਨੀਤ ਕੌਰ ਨੇ ਤੇ ਹੁਣ ਤਾਂ ਤੁਹਾਡੇ ਗਵਾਂਢੀ ਐਨ ਕੇ ਸ਼ਰਮਾ ਜੀ ਵੀ ਖੜੇ ਨੇ, ਤੇ ਉੱਥੇ ਅ, ਮੌਜੂਦਾ ਸਰਕਾਰ ਦੇ ਜੇਕਰ ਗੱਲ ਕਰੀਏ ਡਾਕਟਰ ਬਲਬੀਰ ਸਿੰਘ ਹੈ ਨਾ, ਮੁਕਾਬਲਾ ਕਿਹੜੇ ਕੈਂਡੀਡੇਟ ਨਾਲ ਮੰਨਦੇ ਹੋ?
ਦੇਖੋ ਵੀ ਸਾਰੀ ਦੁਨੀਆ ਚੋਰ, ਹਮ ਕੱਟੜ ਇਮਾਨਦਾਰ, ਇਹੀ ਸੀ। ਤੇ ਕਿੱਥੇ ਨੇ ਕੇਜਰੀਵਾਲ ਸਾਹਿਬ ਅੱਜ? ਕਿੱਡੇ ਵੱਡੇ ਘੁਟਾਲੇ 'ਚ, ਹਜ਼ਾਰਾਂ ਲੱਖਾਂ ਕਰੋੜਾਂ ਦੇ ਘੁਟਾਲੇ 'ਚ ਹੁਣ ਤਿਹਾੜ ਜੇਲ੍ਹ 'ਚ ਉਹ ਬੈਠੇ ਆ। ਡਿਪਟੀ ਸੀਐਮ ਸਿਸੋਦੀਆ ਉਹਨਾਂ ਦਾ ਉੱਥੇ ਬੈਠਾ, ਜੈਨ ਸਾਹਿਬ ਉਹਨਾਂ ਦੇ ਬੈਠੇ, ਹੁਣ ਸੰਜੇ ਸਿੰਘ ਜੀ ਐਮਪੀ ਉਹ ਅੰਦਰ ਸੀ, ਉਹਨਾਂ ਦੀ ਹੁਣ ਜ਼ਮਾਨਤ ਹੋਈ ਹੈ। ਸਾਡੇ ਕਿਸਾਨਾਂ ਦੇ ਪ੍ਰਤੀ ਬੀਜੇਪੀ ਦਾ ਕੀ ਵਤੀਰਾ ਹੈ, ਤੁਸੀਂ ਮੈਨੂੰ ਦੱਸੋ ਕੀ ਹਾਲਾਤ ਬਣੇ ਹੋਏ ਆ? ਦੇਖੋ, ਕਿਸਾਨ ਅੰਦੋਲਨ ਚੱਲਿਆ, ਸੱਤ ਸੌ ਕਿਸਾਨ ਮਰਿਆ ਜੀ, ਮੋਦੀ ਜੀ ਨੇ ਉਹਨਾਂ ਨਾਲ ਵਿਸ਼ਵਾਸ ਕਰਤਾ ਐਮਐਸਪੀ ਲਾਗੂ ਕਰਾਂ, ਮੈਂ ਕਰਾਂਗਾ, ਕਿੱਥੇ ਕੀਤੀ? ਮੁੜ ਕੇ ਅੱਜ ਫੇਰ ਵਿਚਾਰੇ ਕਿਸਾਨ ਉੱਥੇ ਦੇ ਉੱਥੇ ਖੜੇ ਆ। ਅਕਾਲੀ ਦਲ ਅਕਾਲੀ ਦਲ ਦੀ ਕ੍ਰੈਡੀਬਿਲਿਟੀ ਅੱਜ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਖਤਮ ਹੋ ਚੁੱਕੀ ਹੈ।
ਪਟਿਆਲਾ ਲੋਕ ਸਭਾ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਅੱਜ ਦਪਿੰਦਰ ਸਿੰਘ ਢਿੱਲੋ ਜ਼ੀਰਕਪੁਰ ਦੇ ਵਿੱਚ ਅ, ਮੀਟਿੰਗਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ? ਅ, ਪਹਿਲਾਂ ਤਾਂ ਸਵਾਲ ਇਹੀ ਰਹੇਗਾ ਕਿ ਡਾਕਟਰ ਧਰਮਵੀਰ ਗਾਂਧੀ ਕੁਝ ਦਿਨ ਪਹਿਲਾਂ ਕਾਂਗਰਸ ਨੂੰ ਜੁਆਇਨ ਕਰਦੇ ਨੇ ਤੇ ਤੁਹਾਡੇ ਆਪ ਦੇ ਜਿਹੜੇ ਅ, ਪੁਰਾਣੇ ਨੁਮਾਇੰਦੇ ਨੇ, ਉਹ ਵਿਰੋਧ ਕਰਨ ਲੱਗ ਜਾਂਦੇ ਨੇ, ਕਹਿੰਦੇ ਟਿਕਟ ਦੇ ਦਾਅਵੇਦਾਰ ਤਾਂ ਅਸੀਂ ਹੈਗੇ ਆ, ਤੁਸੀਂ ਚੱਕ ਕੇ ਜਿਹੜੀ ਟਿਕਟ ਹੈ ਧਰਮਵੀਰ ਗਾਂਧੀ ਨੂੰ ਦੇਤੀ।
ਦੇਖੋ, ਗੱਲ ਇਹ ਹੈ ਦੇਵ ਜੀ ਵੀ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ ਇੱਕ ਸੋਚ ਨਾਲ ਪਾਰਟੀ ਨਾਲ ਜੁੜੇ ਆ ਸਾਡੇ, ਕੋਈ ਨਿੱਜੀ ਸਵਾਰਥ ਲਈ ਨਹੀਂ ਆਏ। ਕੋਈ ਵੀ ਉਹਨਾਂ ਦੇ ਨਿੱਜੀ ਸਵਾਰਥ ਹੋਵੇ ਵੀ ਮੈਂ ਮੈਂਬਰ ਪਾਰਲੀਮੈਂਟ ਬਣਨਾ, ਉਹ ਨਾ, ਉਹ ਅੱਜ ਇਹ ਦੇਖਦੇ ਆ ਵੀ ਜੋ ਦੇਸ਼ ਦੇ ਹਾਲਾਤ ਨੇ ਅੱਜ, ਉਹਨਾਂ ਨੂੰ ਜੇ ਬਚਾ ਸਕਦੀ ਹੈ ਤਾਂ ਸਿਰਫ ਇੰਡੀਆ ਬਲਾਕ ਜਿਹੜਾ ਬਣਿਆ ਨੈਸ਼ਨਲ ਲੈਵਲ ਤੇ ਔਰ ਕਾਂਗਰਸ ਪਾਰਟੀ ਬਚਾ ਸਕਦੀ ਹੈ, ਉਹ ਸੋਚ ਦੇ ਨਾਲ ਜੁੜੇ ਹੈ। ਔਰ ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਹੈ ਵੀ ਪਾਰਟੀ ਦੇ ਵਿੱਚ ਵਿਰੋਧ ਹੋ ਰਿਹਾ, ਦੇਖੋ, ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਵੀ ਟਿਕਟ ਤਾਂ ਜਦੋਂ ਸਾਡੀ ਇਹ ਮੀਟਿੰਗ ਹੋਈ, ਮੈਨੂੰ ਵੀ ਪੁੱਛਿਆ ਗਿਆ ਵੀ ਢਿੱਲੋਂ ਸਾਹਿਬ, ਤੁਸੀਂ ਇਲੈਕਸ਼ਨ ਲੜਿਆ, ਤੁਸੀਂ ਲੜਨਾ ਚਾਹੁੰਦੇ ਹੋ? ਮੈਂ ਕਿਹਾ ਜੀ ਨਹੀਂ, ਮੈਂ ਨਹੀਂ ਲੜਨਾ ਚਾਹੁੰਦਾ। ਸਾਡੇ ਚਲੋ ਜਿਹੜੇ ਟਿਕਟ ਦੇਖੋ ਮੰਗਣਾ ਹਰ ਵਰਕਰ ਦਾ ਹੱਕ ਹੈ, ਪਾਰਟੀ ਦਾ ਕਾਰਜਕਰਤਾ ਮੰਗ ਸਕਦਾ, ਕੋਈ ਮੰਗ ਸਕਦਾ। ਕੱਲ੍ਹ ਨੂੰ ਨਹਿਰੂ ਸਾਹਿਬ ਵੀ ਕਹਿ ਸਕਦੇ ਮੈਨੂੰ ਟਿਕਟ ਦੇ ਦਿਓ, ਕਿ ਮੰਗ ਸਕਦਾ, ਉਹਨਾਂ ਦਾ ਹੱਕ ਹੈ। ਹਰਦਿਆਲ ਸਿੰਘ ਜੀ ਸੀਨੀਅਰ ਲੀਡਰ ਹੈ, ਸਰਦਾਰ ਲਾਲ ਸਿੰਘ ਜੀ ਸਾਡੇ ਬਹੁਤ ਪੁਰਾਣੇ ਸੀਨੀਅਰ ਕਾਂਗਰਸ ਪਾਰਟੀ ਦੇ ਲੀਡਰ ਹੈ, ਉਹਨਾਂ ਨੇ ਟਿਕਟ ਮੰਗੀ, ਪਰ ਹਾਈ ਕਮਾਂਡ ਨੇ ਫੈਸਲਾ ਜਦੋਂ ਕੀਤਾ ਤਾਂ ਉਹਨਾਂ ਨੇ ਚਲੋ ਆਪਣਾ ਇੱਕ ਭਾਵਨਾ ਇੱਕ ਜਿਹੜੀ ਹੈ ਉਹਨੂੰ ਪ੍ਰਗਟ ਕੀਤਾ, ਪਰ ਉਹ ਪਾਰਟੀ ਤੋਂ ਬਾਹਰ ਨਹੀਂ ਗਏ, ਉਹ ਅੱਜ ਵੀ ਪਾਰਟੀ ਦੇ ਨਾਲ ਨੇ। ਔਰ ਉਹਨਾਂ ਨੇ ਉਦੋਂ ਦੇਖੋ ਇਕੱਠ ਕੀਤਾ, ਠੀਕ ਹੈ, ਪ੍ਰਧਾਨ ਜੀ ਸਾਡੇ ਵੜਿੰਗ ਸਾਹਿਬ ਗਏ, ਉਹਨਾਂ ਨੂੰ ਉਹਨਾਂ ਨੇ ਵਿਸ਼ਵਾਸਨ ਦਿਵਾਇਆ ਵਰਕਰਾਂ ਨੇ ਵੀ ਅਸੀਂ ਸਾਡਾ ਰੋਸ ਜ਼ਰੂਰ ਹੈ ਜੀ, ਅਸੀਂ ਮੰਗੀ ਸੀ, ਸਾਨੂੰ ਦੇਣਾ ਚਾਹੀਦਾ ਸੀ, ਪਰ ਚਲੋ ਨਹੀਂ ਦਿੱਤੀ, ਅਸੀਂ ਪਾਰਟੀ ਦੀ ਮਦਦ ਕਰਾਂਗੇ।
ਪਟਿਆਲਾ ਪਟਿਆਲਾ ਲੋਕ ਸਭਾ 'ਚ ਗੱਲ ਕਰ ਲਈਏ, ਇਹਨੂੰ ਹੋਟ ਸੀਟ ਵਜੋਂ ਵੀ ਦੇਖਿਆ ਜਾਂਦਾ ਹੈ, ਕਿਉਂਕਿ ਇੱਕ ਪਾਸੇ ਮਹਾਰਾਣੀ ਪ੍ਰਨੀਤ ਕੌਰ ਨੇ ਤੇ ਹੁਣ ਤਾਂ ਤੁਹਾਡੇ ਗਵਾਂਢੀ ਐਨ ਕੇ ਸ਼ਰਮਾ ਜੀ ਵੀ ਖੜੇ ਨੇ, ਤੇ ਉੱਥੇ ਮੌਜੂਦਾ ਸਰਕਾਰ ਦੇ ਜੇਕਰ ਗੱਲ ਕਰੀਏ ਡਾਕਟਰ ਬਲਬੀਰ ਸਿੰਘ ਹੈ ਨਾ, ਮੁਕਾਬਲਾ ਕਿਹੜੇ ਕੈਂਡੀਡੇਟ ਨਾਲ ਮੰਨਦੇ ਹੋ?
ਦੇਖੋ, ਮੈਂ ਤੁਹਾਨੂੰ ਇਹ ਦੱਸਾਂਗਾ, ਦੇਖੋ ਆ ਚਾਰ ਪਾਰਟੀਆਂ ਇਲੈਕਸ਼ਨ ਲੜ ਰਹੀਆਂ, ਠੀਕ ਹੈ। ਦੋ ਹਜ਼ਾਰ ਬਾਈ ਦੇ ਵਿੱਚ ਆਪ ਪਾਰਟੀ ਦੀ ਸਰਕਾਰ ਬਣੀ, ਜੋ ਵਾਅਦੇ ਆਪ ਪਾਰਟੀ ਨੇ ਕੀਤੇ ਇੱਕ ਲੋਕਾਂ ਦੇ ਨਾਲ, ਲੋਕਾਂ ਨੂੰ ਐਂ ਲੱਗਿਆ ਵੀ ਯਾਰ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਕਾਂਗਰਸ ਹੈ, ਅਕਾਲੀ ਦਲ ਹੈ, ਵੀ ਨਹੀਂ ਇਹ ਬੜੀਆਂ ਦੇਖੀਆਂ, ਇਹਨਾਂ ਨੇ ਬਹੁਤ ਸਬਜ਼ਬਾਜ਼ ਦਿਖਾਏ। ਜਿਵੇਂ ਹੁਣ ਮੈਂ ਗੱਲ ਕੀਤੀ ਸਾਡੀਆਂ ਭੈਣਾਂ ਹਜ਼ਾਰ ਹਜ਼ਾਰ ਰੁਪਇਆ ਜੀ ਇਹ ਦੇ ਦਿਆਂਗੇ ਅਸੀਂ, ਕਰਪਸ਼ਨ ਜਿਹੜੀ ਆ ਉਹ ਮੁਕਤ ਕਰਾ ਦਿਆਂਗੇ ਜੀ ਅਸੀਂ, ਆਹ ਜਿਹੜੀ ਮਤਲਬ ਤੁਹਾਡੀ ਬਿਜਲੀ ਆ, ਚਲੋ ਇੱਕ ਮੇਰੇ ਖਿਆਲ ਇੱਕੋ ਹੀ ਕੰਮ ਕੀਤਾ, ਬਾਕੀ ਤੁਸੀਂ ਰਾਸ਼ਨ ਡਿਲੀਵਰੀ ਹੈ ਜੀ ਉਹ ਘਰ ਘਰ ਪਹੁੰਚਾ ਦਿਆਂਗੇ। ਮਤਲਬ ਲੋਕਾਂ ਨੇ ਇੱਕ ਚਲੋ ਵਿਸ਼ਵਾਸ ਕਰ ਲਿਆ, ਲੋਕ ਬਦਲਾਅ ਚਾਹੁੰਦੇ ਸੀ, ਉਹਨਾਂ ਨੇ ਇੱਕ ਤਰਫੀਆਂ ਵੋਟਾਂ ਪਾਤੀਆਂ, ਕੈਂਡੀਡੇਟ ਨਹੀਂ ਦੇਖਿਆ ਲੋਕਾਂ ਨੇ, ਸਿਰਫ ਦੇਖ ਦੇਖਿਆ ਵੀ ਇਹਨੂੰ ਝਾੜੂ ਨੂੰ ਵੋਟ ਪਾਉਣੀ। ਕੈਂਡੀਡੇਟ ਮੇਰਾ ਬਹੁਤ ਹਲਕਿਆਂ ਦੇ ਵਿੱਚ ਲੋਕਾਂ ਨੂੰ ਇਹ ਵੀ ਨਹੀਂ ਪਤਾ ਸੀ ਖੜਾ ਕੌਣ ਹੈ, ਸਿਰਫ ਝਾੜੂ ਨੂੰ ਵੋਟ ਪਾਤੀ। ਤੁਸੀਂ ਦੋ ਸਾਲ ਦੇ ਵਿੱਚ ਇਹਨਾਂ ਦੀ ਪਰਫਾਰਮੈਂਸ ਤੁਸੀਂ ਦੱਸੋ ਕੀ ਇਹਨਾਂ ਨੇ ਕੀਤਾ ਦੋ ਸਾਲਾਂ 'ਚ? ਇੱਕ ਵੀ ਵਾਅਦਾ ਪੂਰਾ ਹੋਇਆ? ਕਰਪਸ਼ਨ ਅੱਜ ਜਿਸ ਪਲੈਂਕ, ਮੈਂ ਸਮਝਦਾ ਸਭ ਤੋਂ ਵੱਡਾ ਪਲੈਂਕ ਕੇਜਰੀਵਾਲ ਸਾਹਿਬ ਦਾ ਇਹ ਸੀ ਵੀ ਸਾਰੀ ਦੁਨੀਆ ਚੋਰ ਹਮ ਕੱਟੜ ਇਮਾਨਦਾਰ, ਇਹੀ ਸੀ। ਤੇ ਕਿੱਥੇ ਨੇ ਕੇਜਰੀਵਾਲ ਸਾਹਿਬ ਅੱਜ? ਕਿੱਡੇ ਵੱਡੇ ਘਟਾਲੇ 'ਚ, ਹਜ਼ਾਰਾਂ ਲੱਖਾਂ ਕਰੋੜਾਂ ਦੇ ਘਟਾਲੇ 'ਚ ਹੁਣ ਤਿਹਾਰ ਜੇਲ੍ਹ 'ਚ ਉਹ ਬੈਠੇ ਆ, ਡਿਪਟੀ ਸੀ ਐਮ ਸਿਸੋਦੀਆ ਉਹਨਾਂ ਦਾ ਉੱਥੇ ਬੈਠਾ, ਜੈਨ ਸਾਹਿਬ ਉਹਨਾਂ ਦੇ ਬੈਠੇ, ਉਹ ਸੰਜੇ ਸਿੰਘ ਜੀ ਐਮ ਪੀ ਉਹ ਅੰਦਰ ਸੀ, ਉਹਨਾਂ ਦੀ ਹੁਣ ਜ਼ਮਾਨਤ ਹੋਈ ਹੈ। ਮਤਲਬ ਮੇਰਾ ਕਹਿਣ ਦਾ ਕਿ ਸਾਰਾ ਪਲੈਂਕ ਜਿਸ ਪਲੈਂਕ ਤੇ ਆਏ ਸੀ ਉਹ ਫੇਲ ਹੋ ਗਿਆ। ਲੋਕਾਂ ਨੂੰ ਅੱਜ ਤੁਸੀਂ ਇਲੈਕਸ਼ਨ ਦੇਖ ਲੈਣਾ, ਤੁਸੀਂ ਹਾਲ ਤੁਸੀਂ ਇਲੈਕਸ਼ਨ ਚਾਰ ਉਹ ਮੈਂ ਨਹੀਂ ਨਹੀਂ ਮੈਂ ਮੈਂ ਤੁਹਾਨੂੰ ਕੰਪੇਅਰ ਕਰ ਰਿਹਾ, ਮੈਂ ਉਹੀ ਉਸ ਗੱਲ ਤੇ ਆ ਰਿਹਾ, ਮੈਂ ਤੁਹਾਡੇ ਸਵਾਲ ਤੇ ਆ ਰਿਹਾ।
ਤਾਂ ਇਹ ਤਾਂ ਇਹ ਤਾਂ ਗੱਲ ਹੋ ਰਹੀ ਮੌਜੂਦਾ ਮੌਜੂਦਾ ਸਰਕਾਰ ਦੇ ਨੁਮਾਇੰਦੇ।
ਦੂਜੇ ਪਾਸੇ ਬੀਜੇਪੀ ਹੈ, ਬੀਜੇਪੀ ਅੱਜ ਤੁਸੀਂ ਮੈਨੂੰ ਦੱਸੋ ਪੰਜਾਬ ਦੇ ਪ੍ਰਤੀ, ਸਾਡੇ ਕਿਸਾਨਾਂ ਦੇ ਪ੍ਰਤੀ ਬੀਜੇਪੀ ਦਾ ਕੀ ਵਤੀਰਾ ਹੈ? ਤੁਸੀਂ ਮੈਨੂੰ ਦੱਸੋ ਕੀ ਹਾਲਾਤ ਬਣੇ ਹੋਏ ਆ? ਦੇਖੋ ਕਿਸਾਨ ਅੰਦੋਲਨ ਚੱਲਿਆ, ਸੱਤ ਸੌ ਕਿਸਾਨ ਮੰਨਿਆ ਜੀ, ਮੋਦੀ ਜੀ ਨੇ ਉਹਨਾਂ ਨਾਲ ਵਿਸ਼ਵਾਸ ਕਰਤਾ ਐਮ ਐਸ ਪੀ ਲਾਗੂ ਕਰਾਂ, ਮੈਂ ਕਰਾਂਗਾ, ਕਿੱਥੇ ਕੀਤੀ? ਮੁੜ ਕੇ ਅੱਜ ਫੇਰ ਵਿਚਾਰੇ ਕਿਸਾਨ ਉੱਥੇ ਦੇ ਉੱਥੇ ਖੜੇ ਆ। ਔਰ ਪੰਜਾਬ ਦੇ ਵਿੱਚ ਜੋ ਵਤੀਰਾ ਉਹਨਾਂ ਦਾ ਮਾਈਨੋਰਿਟੀਜ਼ ਦੇ ਪ੍ਰਤੀ, ਦੇਖੋ ਅੱਜ ਸੰਵਿਧਾਨ ਬਣਾਉਣ ਦੀ ਲੜਾਈ, ਔਰ ਉਸ ਤੋਂ ਬਾਅਦ ਅੱਜ ਅਕਾਲੀ ਦਲ, ਅਕਾਲੀ ਦਲ ਦੀ ਕ੍ਰੈਡੀਬਿਲਿਟੀ ਅੱਜ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਖਤਮ ਹੋ ਚੁੱਕੀ ਹੈ। ਦੇਖੋ ਬਾਦਲ ਸਾਹਿਬ ਵੱਡੇ ਇੱਕ ਚਿਹਰਾ ਸੀ। ਉਸ ਤੋਂ ਬਾਅਦ ਜਿਹੜੀਆਂ ਗਲਤੀਆਂ ਮੈਂ ਸਮਝਦਾ, ਜਿਹੜੀਆਂ ਬਹਿਬਲ ਕਲਾਂ ਦੀ ਹੋਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਪਾਰਟੀ ਦੇ ਵਿੱਚ ਕਿੰਨਾ ਕੁਝ ਹੋਇਆ, ਅੱਜ ਲੋਕਾਂ ਦੇ ਵਿੱਚ ਕ੍ਰੈਡੀਬਿਲਟੀ, ਅੱਜ ਮਤਲਬ ਜੇ ਅਕਾਲੀ ਦਲ ਦਾ ਅਸੀਂ ਨਾਂ ਲੈਂਦੇ ਹੋ ਤਾਂ ਅਗਲਾ ਕਹਿੰਦਾ ਮੈਂ ਅਕਾਲੀ ਦਲ ਨੂੰ ਯਾਰ ਵੋਟ ਨਹੀਂ ਪਾਉਣੀ, ਵੀ ਇਹ ਪਾਰਟੀ ਤਾਂ ਖਤਮ ਹੋ ਗਈ। ਜਿਵੇਂ ਹਰਿਆਣਾ ਦੇ ਵਿੱਚ ਚੌਟਾਲਾ ਸਾਹਿਬ ਦੀ ਪਾਰਟੀ ਇਰਰੈਲੇਵੈਂਟ ਹੋ ਗਈ ਨਾ ਪੋਲੀਟੀਕਲੀ, ਉਵੇਂ ਪੰਜਾਬ ਦੇ ਵਿੱਚ ਜਿਹੜੀ ਹੈ ਅਕਾਲੀ ਦਲ ਜਿਹੜੀ ਹੈ ਖਤਮ ਹੋ ਗਈ। ਤੇ ਹੁਣ ਕਾਂਗਰਸ ਹੋਰ ਪਾਰਟੀ ਕਿਹੜੀ ਰਹਿ ਗਈ?
ਤੁਸੀਂ ਬੀਜੇਪੀ ਦੀ ਗੱਲ ਕਰੀਏ, ਇੱਕ ਸਵਾਲ ਇੱਥੇ ਹੋਰ ਖੜਾ ਹੁੰਦਾ ਹੈ ਕਿ ਮਹਾਰਾਣੀ ਪ੍ਰਨੀਤ ਕੌਰ ਨਾਲ ਤੁਹਾਡੀ ਚੰਗੀ ਸਾਂਝ ਰਹੀ ਹੈ, ਕਿਉਂਕਿ ਇੱਕੋ ਪਾਰਟੀ 'ਚ ਤੁਸੀਂ ਕੰਮ ਕਰਿਆ। ਉਹ ਜ਼ੀਰਕਪੁਰ ਆਉਂਦੇ ਨੇ, ਮੈਨੂੰ ਯਾਦ ਹੈ ਉਹ ਪ੍ਰੈਸ ਕਾਨਫਰੰਸ ਵੀ ਅਸੀਂ ਕਵਰ ਕਰੀ ਸੀ, ਜਿਹੜਾ ਫਲਾਈਓਵਰ ਜ਼ੀਰਕਪੁਰ ਦਾ, ਉਹਨਾਂ ਨੇ ਕਿਹਾ ਸੀ ਇਹਨੂੰ ਬਹੁਤ ਸੁੰਦਰੀਕਰਨ ਇਹਦਾ ਕਰ ਦਾਂਗੇ, ਇਹਨੂੰ ਸੋਹਣਾ ਬਣਾ ਲਾਂਗੇ। ਤਾਂ ਕਮੀ ਕਿੱਥੇ ਰਹਿ ਗਈ? ਉਹ ਕਮੀ ਤੁਹਾਡੇ ਵੱਲੋਂ ਰਹਿ ਗਈ ਜਾਂ ਉਹਨਾਂ ਵੱਲੋਂ ਰਹਿ ਗਈ?
ਦੇਖੋ, ਗੱਲ ਇਹ ਹੈ, ਮਹਾਰਾਣੀ ਪ੍ਰਨੀਤ ਕੌਰ ਜੀ ਜਿੰਨੀ ਦੇਰ ਕਾਂਗਰਸ ਪਾਰਟੀ 'ਚ ਰਹੇ ਸਾਡੇ ਲੀਡਰ ਰਹੇ, ਮੈਂਬਰ ਪਾਰਲੀਮੈਂਟ ਸੀ, ਸਾਡੇ ਹਲਕੇ ਦੇ ਚਾਰ ਵਾਰੀ ਬਣੇ ਆ। ਔਰ ਜਿੱਦਣ ਉਹਨਾਂ ਨੇ, ਮੇਰਾ ਕੋਈ ਉਹਨਾਂ ਨਾਲ ਨਿੱਜੀ ਕੋਈ ਨਹੀਂ ਸੀ, ਚਲੋ ਜੋ ਸੋ ਪਾਰਟੀ ਤੁਸੀਂ ਕੰਮ ਕਰਦੇ ਹੋ, ਸਾਡਾ ਇੱਕ ਲੀਡਰ ਤਾਂ ਉਹ ਸਾਡੇ ਨਾਲ ਜੁੜੇ ਆ ਅਸੀਂ, ਸਾਡਾ ਇੱਕ ਪ੍ਰਭਾਵ ਸੀ ਵੀ ਜੀ ਢਿੱਲੋਂ ਸਾਹਿਬ ਬੜੇ ਨੇੜੇ ਨੇ ਮਹਾਰਾਣੀ ਸਾਹਿਬ ਦੇ। ਅੱਜ ਇਹ ਪ੍ਰਚਾਰ ਵੀ ਕੀਤਾ ਜਾ ਰਿਹਾ ਹਲਕੇ ਦੇ ਵਿੱਚ, ਬੀਜੇਪੀ ਵੱਲੋਂ ਕੀਤਾ ਜਾ ਰਿਹਾ ਵੀ ਜੀ ਢਿੱਲੋਂ ਸਾਹਿਬ ਬੜੇ ਨੇੜੇ, ਜੀ ਢਿੱਲੋਂ ਸਾਹਿਬ ਤਾਂ ਮਹਾਰਾਣੀ ਨੂੰ ਵੋਟਾਂ ਪਾਉਣਗੇ, ਪ੍ਰਚਾਰ ਕੀਤਾ ਜਾ ਰਿਹਾ। ਮੈਂ ਪਰਸੋਂ ਡੇਰਾਬੱਸੀ ਦੀ ਵਰਕਰ ਮੀਟਿੰਗ 'ਚ ਵੀ, ਲਾਲੜੂ ਵੀ ਵਰਕਰ ਮੀਟਿੰਗ 'ਚ ਵੀ ਇਹ ਗੱਲ ਸਪਸ਼ਟ ਕੀਤੀ ਵੀ ਮਹਾਰਾਣੀ ਪ੍ਰਨੀਤ ਕੌਰ ਜੀ ਨਾਲ ਸਾਡਾ ਰਿਲੇਸ਼ਨ ਉਦੋਂ ਤੱਕ ਸੀ ਜਦੋਂ ਕਾਂਗਰਸ ਸੀ। ਉਹਨਾਂ ਨੇ ਪਰਿਵਾਰ ਨੇ, ਦੇਖੋ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬਹੁਤ ਕੁਝ ਮਾਣ ਦਿੱਤਾ। ਮੇਰਾ ਖਿਆਲ ਦੋ ਦਹਾਕੇ ਉਹ ਮਤਲਬ
ਢਿੱਲੋਂ ਸਾਹਿਬ, ਮੇਰਾ ਸਵਾਲ ਸਵਾਲ ਮੇਰਾ ਜ਼ੀਰਕਪੁਰ ਦੇ ਫਲਾਈਓਵਰ ਨੂੰ ਸੁੰਦਰੀਕਰਨ ਨੂੰ ਲੈ ਕੇ ਸੀਗਾ ਕਿ ਜਦੋਂ ਜਦ ਹਾਂ
ਫਲਾਈਓਵਰ ਦਾ ਸੁੰਦਰੀਕਰਨ ਜਿਹੜਾ ਹੈ ਉਹ ਉਹਨਾਂ ਦਾ ਸੀ, ਕਿਉਂਕਿ ਉਹ ਮੈਂਬਰ ਪਾਰਲੀਮੈਂਟ ਸੀਗੇ, ਉਹਨਾਂ ਨੇ ਵਾਅਦਾ ਕੀਤਾ, ਉਹ ਉਹਨਾਂ ਦੇ ਲੈਵਲ ਦਾ ਕੰਮ ਸੀ, ਸਾਡਾ ਨਹੀਂ ਸੀ, ਪਰ ਉਹ ਨਹੀਂ ਕਰ ਸਕੇ। ਸੋ ਇਸ ਕਰਕੇ
ਅੱਛਾ, ਮੌਜੂਦਾ ਮੌਜੂਦਾ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਹਲਕੇ ਦੇ ਵਿਧਾਇਕ ਨੇ, ਕਿੰਨੇ ਕੁ ਲੱਗਦਾ ਦੋ ਸਾਲ ਦੇ ਵਿੱਚ ਜਿੰਨੇ ਕੰਮ ਹੋ ਸਕਦੇ ਸੀ ਜਾਂ ਕਿੰਨੇ ਕੰਮ ਕਰਨ ਦੇ ਵਿੱਚ ਲੋਕਾਂ ਦੇ ਸਕਸੈਸਫੁਲ ਰਹੇ ਨੇ?
ਦੇਖੋ ਦੇਵ ਜੀ, ਤੁਸੀਂ ਪੱਤਰਕਾਰ ਹੋ, ਤੁਸੀਂ ਹਲਕੇ 'ਚ, ਮੈਂ ਵੀ ਬਹੁਤ ਵਿਚਰਦਾ, ਮੇਰੇ ਨਾਲ ਵੱਧ ਤੁਸੀਂ ਵਿਚਰਦੇ ਹੋ। ਮੈਂ ਤੁਹਾਨੂੰ ਇਹ ਸਵਾਲ ਪੁੱਛਦਾ, ਮੈਂ ਤੁਸੀਂ ਦੱਸੋ ਦੋ ਸਾਲ 'ਚ ਕੀ ਕੰਮ ਹੋਇਆ ਸਾਡੇ ਹਲਕੇ?
ਨਹੀਂ, ਅਸੀਂ ਤਾਂ ਦੇਖੋ ਸਵਾਲ ਪੁੱਛ ਹੀ ਪੁੱਛ ਹੀ ਸਕਦੇ ਹਾਂ, ਹੁਣ ਤੁਸੀਂ ਜਵਾਬ ਤਾਂ ਤੁਸੀਂ ਦੇ ਸਕਦੇ ਹੋ।
ਤੁਸੀਂ ਮੈਨੂੰ ਦੇ ਜਵਾਬ ਦੇ ਸਵਾਲ ਦਾ। ਮੈਂ ਮੈਂ ਤਾਂ ਕਹਿ ਰਿਹਾ ਇੱਕ ਇੱਟ ਵੀ ਨਹੀਂ ਲੱਗੀ। ਤੁਸੀਂ ਮੈਨੂੰ ਦੱਸੋ, ਸਾਡੇ ਬਾਨਵੇਂ ਪੰਚਾਇਤਾਂ, ਦੋ ਸਾਲ ਦੇ ਵਿੱਚ ਇੱਕ ਨਵਾਂ ਰੁਪਈਆ ਕਿਸੇ ਪੰਚਾਇਤ ਨੂੰ ਫੰਡ ਨਹੀਂ ਆਇਆ।
ਕਾਰਨ ਕੀ ਲੱਗਦਾ ਇਸ ਚੀਜ਼ ਦਾ?
ਕਾਰਨ ਕੀ ਹੈ ਜੀ? ਜਿਹੜੇ ਵਿਧਾਇਕ ਸਾਹਿਬ ਨੇ, ਮੇਰਾ ਖਿਆਲ ਜਾਂ ਉਹਨਾਂ ਦਾ ਧਿਆਨ ਹੀ ਨਹੀਂ ਇੱਧਰ, ਤੇ ਜਾਂ ਉਹ ਮਤਲਬ ਹੋਰ ਪਾਸੇ ਉਹਨਾਂ ਦੀ ਜਿਹੜੀ ਪ੍ਰਾਇਓਰਟੀਜ਼ ਹੁੰਦੀਆਂ ਲੀਡਰ ਦੀਆਂ। ਸਾਡਾ ਹੀ ਦੇਖੋ ਪ੍ਰਾਇਓਰਟੀ ਰਹੀ ਮੇਰੀ ਡਿਵੈਲਪਮੈਂਟ, ਮੈਂ ਸਭ ਤੋਂ ਉੱਤੇ ਰੱਖਦਾ ਸੀ ਵੀ ਹਲਕੇ 'ਚ ਮੇਰੇ ਵਿਕਾਸ ਹੋਵੇ, ਡਿਵੈਲਪਮੈਂਟ ਹੋਵੇ, ਔਰ ਮੈਂ ਉਹਦੇ ਪਿੱਛੇ ਜ਼ੋਰ ਮਾਰਦਾ ਸੀ। ਮੈਂ ਚਾਹੇ ਐਮ ਐਲ ਏ ਨਹੀਂ ਸੀ, ਮੈਂ ਕਰੋੜਾਂ ਰੁਪਈਆ ਲਿਆ ਕੇ ਆਪਣੇ ਹਲਕੇ ਨੂੰ ਦਿੱਤਾ ਸਰਕਾਰ ਤੋਂ, ਪਰ ਉਹ ਕੀ ਕਮਿਟਮੈਂਟ ਹੁੰਦੀ ਹੈ ਉਹਨਾਂ ਦੀ, ਇਹ ਤਾਂ ਉਹਨਾਂ ਨੂੰ ਪੁੱਛੋ ਵੀ ਭਾਈ ਤੁਸੀਂ ਕਿਉਂ ਨਹੀਂ ਕਰਦੇ। ਮੈਂ ਜੋ ਉਹਨਾਂ ਦੀ ਕਾਰਗੁਜ਼ਾਰੀ ਮੈਂ ਦੱਸ ਸਕਦਾ ਵੀ ਪਿੰਡਾਂ ਦੀ ਸੁਣ ਲਓ, ਇੱਕ ਵੀਹ ਰੁਪਇਆ ਨਹੀਂ ਦੋ ਸਾਲ ਦੇ ਵਿੱਚ ਆਇਆ। ਮੇਰੀਆਂ ਗ੍ਰਾਂਟਾਂ ਦਿੱਤੀਆਂ ਹੋਈਆਂ ਜਿਹੜੀਆਂ ਪਿੰਡਾਂ ਦੇ ਵਿੱਚ ਅੱਜ ਵੀ ਪੰਕਰਪੁਰ ਵਰਗੇ ਪਿੰਡਾਂ ਦੇ ਡੇਢ ਡੇਢ ਕਰੋੜ ਰੁਪਇਆ ਜਮ੍ਹਾਂ ਪਿਆ। ਦੋ ਸਾਲ ਦੇ ਵਿੱਚ ਇਹਨਾਂ ਨੇ ਨਾ ਉਹ ਪੈਸੇ ਲੱਗਣ ਦਿੱਤੇ ਆ ਵੀ ਰੋਕਤੇ ਵੀ ਇਹ ਪੈਸੇ ਨਹੀਂ ਲਾਣੇ, ਇੱਕ ਰੁਪਇਆ ਕਿਸੇ ਪਿੰਡ 'ਚ ਨਹੀਂ ਆ। ਤੇ ਤੁਸੀਂ ਸ਼ਹਿਰਾਂ 'ਚ ਮੈਨੂੰ ਦੱਸੋ, ਲਾਲੜੂ ਕਮੇਟੀ ਦੀ ਆਮਦਨ ਨਹੀਂ ਹੈ, ਉਹਨੂੰ ਉਹ ਕਮੇਟੀ ਸੈਲਫ ਸਫੀਸ਼ੀਐਂਟ ਨਹੀਂ। ਡੇਰਾਬੱਸੀ ਦੀ ਸਾਡੀ ਕਮੇਟੀ ਹੈ ਜਿਹੜੀ ਸੈਲਫ ਸਫੀਸ਼ੀਐਂਟ, ਉਹਨੂੰ ਆਮਦਨ ਹੈ। ਜ਼ੀਰਕਪੁਰ ਦੀ ਕਮੇਟੀ ਨੂੰ ਆਮਦਨ ਹੈ। ਉਹ ਉੱਥੇ ਉਹ ਕਮੇਟੀ ਦੇ ਵਿੱਚ ਡਿਵੈਲਪਮੈਂਟ ਲਈ ਤੁਸੀਂ ਤਾਂ ਹੀ ਕਰਾ ਸਕਦੇ ਹੋ ਜੇ ਸਰਕਾਰ ਤੋਂ ਤੁਸੀਂ ਫੰਡ ਲੈ ਕੇ ਆਓ। ਤੇ ਹੁਣ ਉੱਥੇ ਪਤਾ ਉਹਦੀ ਸੁਣ ਲਓ, ਮੈਂ ਤੁਹਾਨੂੰ ਦੱਸ, ਉੱਥੇ ਕਮੇਟੀ 'ਚ ਮਤਾ ਪਾਇਆ ਗਿਆ ਵੀ ਜੀ ਵੀਹ ਕਰੋੜ ਰੁਪਇਆ ਜ਼ੀਰਕਪੁਰ ਕਮੇਟੀ ਸਾਨੂੰ ਉਧਾਰ ਦੇ ਦੇ। ਵੀ ਕਿਉਂ ਦੇ ਦੇ? ਜ਼ੀਰਕਪੁਰ ਸ਼ਹਿਰ ਨਹੀਂ ਹੈ, ਇੱਥੇ ਦੇ ਲੋਕ 'ਚ ਡਿਵੈਲਪਮੈਂਟ ਦੀ ਲੋੜ ਨਹੀਂ। ਦੂਜੀ ਗੱਲ ਇਹ ਵੀ ਤੁਸੀਂ ਐਮ ਐਲ ਏ ਹੋ, ਵਿਧਾਇਕ ਹੋ, ਤੁਸੀਂ ਸਰਕਾਰ ਤੋਂ ਗ੍ਰਾਂਟ ਲੈ ਕੇ ਆਓ। ਮੈਂ ਪੰਜ ਕਰੋੜ ਰੁਪਇਆ ਰਿਕਾਰਡ 'ਚ ਚੈੱਕ ਕਰ ਲਓ, ਤਾਂ ਮੈਂ ਊਂ ਦੱਸ ਰਿਹਾ ਤੁਹਾਨੂੰ, ਮੈਂ ਤਕਰੀਬਨ ਜਿੰਨੀ ਦੇਰ ਸਾਡੀ ਕਮੇਟੀ ਬਣੀ, ਮੈਂ ਪੰਜਾਂ ਸਾਲਾਂ 'ਚ ਮੇਰਾ ਖਿਆਲ ਆ ਤੀਹ ਤੋਂ ਚਾਲੀ ਕਰੋੜ ਕੀ ਪੰਜਾਹ ਕਰੋੜ ਰੁਪਇਆ ਮੈਂ ਲਾਲੜੂ ਨੂੰ ਦਿੱਤਾ। ਬੱਸ ਸਟੈਂਡ ਸ਼ੁਰੂ ਕਰਵਾਇਆ, ਦੋ ਸਾਲ ਹੋ ਗਏ ਇੱਟ ਨਹੀਂ ਲੱਗੀ, ਜਾ ਕੇ ਦੇਖ ਲਓ, ਉੱਥੇ ਦਾ ਉੱਥੇ ਪਿਆ। ਲੋਕਾਂ ਦੇ ਲਈ ਬਣਾਇਆ। ਔਰ ਇੱਕ ਇੱਕ ਜਿੰਨੇ ਵਾਰਡ, ਸਤਾਰਾਂ ਵਾਰਡ ਨੇ ਲਾਲੜੂ ਦੇ, ਹਰ ਵਾਰਡ ਦੇ ਵਿੱਚ ਅਸੀਂ ਟਿਊਬਵੈੱਲ ਲਵਾ, ਸੜਕਾਂ ਬਣਾ, ਮਤਲਬ ਜੋ ਵੀ ਕੰਮ, ਪਾਰਕਾਂ ਬਣਾ, ਜਿੰਨਾ ਅਸੀਂ ਕੰਮ ਕੀਤਾ। ਤੇ ਹੁਣ ਵਿਧਾਇਕ ਸਾਹਿਬ ਪੈਸੇ ਲਿਆਉਣ।
ਢਿੱਲੋਂ ਸਾਹਿਬ, ਆਖਰੀ ਸਵਾਲ ਹੈ,
ਇੱਥੇ ਡੇਰਾਬੱਸੀ ਦਾ ਹਾਲ ਦੇਖ ਲਓ ਤੇ ਜ਼ੀਰਕਪੁਰ ਦਾ ਅਸੀਂ ਦੇਖ ਲਓ ਕੀ ਹਾਲਾਤ ਨੇ, ਕਿੱਥੇ ਡਿਵੈਲਪਮੈਂਟ ਹੋਈ ਹੈ ਮੈਨੂੰ ਦੱਸੋ ਤੁਸੀਂ, ਤੁਸੀਂ ਦੇਖ ਹੀ ਰਹੇ ਹੋ।
ਜਿਹੜੇ ਜਿਹੜੇ ਤੁਸੀਂ ਵਾਰਡ 'ਚ ਖੜੇ ਹੋ, ਵਾਰਡ ਨੰਬਰ ਪੰਜ 'ਚ ਖੜੇ ਹੋ, ਇਹੋ ਜਿਹੀ ਕਿਹੜੀਆਂ ਕਮੀਆਂ ਰਹਿ ਗਈਆਂ ਤੁਹਾਡੇ ਵੱਲੋਂ ਕਿ ਤੁਹਾਡੇ ਪਾਰਸ਼ਦ ਨੇ ਤੁਹਾਡਾ ਸਾਥ ਛੱਡਿਆ?
ਮੇਰੇ ਵੱਲੋਂ ਕਮੀ ਨਹੀਂ ਰਹੀ, ਇਹ ਕਮੀ ਇਹਨਾਂ ਦੀਆਂ ਰਹੀ ਹੈ। ਮੇਰੇ ਵੱਲੋਂ ਤਾਂ ਮੈਂ ਬਣ ਇਹਨਾਂ ਨੂੰ ਬਣਾਉਣ ਵਾਲਾ, ਪਾਰਟੀ ਇਹਨਾਂ ਨੂੰ ਬਣਾਉਣ ਵਾਲੀ ਹੈ। ਇਹ ਤਾਂ ਜਦੋਂ ਤਿੰਨ ਵਜੇ ਰਿਜ਼ਲਟ ਆਇਆ ਨਾ ਵੀ ਵੀ ਸਰਕਾਰ ਝਾੜੂ ਦੀ ਆ ਗਈ, ਤਾਂ ਚਾਰ ਵਜੇ ਭੱਜ ਗਏ। ਸਾਡੇ ਵੱਲੋਂ ਕੋਈ ਕਮੀ ਨਹੀਂ ਰਹੀ। ਅਸੀਂ ਤਾਂ ਜਿੰਨੇ ਕੰਮ, ਮੇਰਾ ਗੱਲ ਮੈਂ ਅੱਠ ਨੌ ਮਹੀਨੇ ਸਾਨੂੰ ਸਮਾਂ ਮਿਲਿਆ, ਕਮੇਟੀ ਜਦੋਂ ਬਣੀ, ਸਿਲੈਕਸ਼ਨ ਆ ਗਈ, ਉਹਦੇ ਵਿੱਚ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੀ। ਕਮੀ ਤਾਂ ਇਹਨਾਂ ਵੱਲੋਂ ਰਹੀ, ਇਹਨਾਂ ਦੀ ਜਿਹੜੀ ਨਿੱਜੀ ਸਵਾਰਥ ਔਰ ਜਿਹੜੀ ਇਹਨਾਂ ਦੇ ਦਿਲ ਦੇ ਵਿੱਚ ਬੇਈਮਾਨੀ। ਪਾਰਟੀ ਜਿਹੜੇ ਮੈਨੂੰ ਦੇਵ ਜੀ ਦੱਸੋ, ਜਿਹੜੇ ਜਿਨ੍ਹਾਂ ਨੇ ਬਣਾਏ ਉਹਨਾਂ ਦੇ ਨਹੀਂ ਹੋਏ। ਹੁਣ ਇਹ ਜਿਹੜੀਆਂ ਪਾਰਟੀਆਂ ਬਦਲਦੇ, ਉਹ ਲੀਡਰ ਜਿਹੜਿਆਂ ਕੋਲ ਜਾਂਦੇ ਆ, ਹੁਣ ਰੰਧਾਵਾ ਸਾਹਿਬ ਚਲੇ ਗਏ ਜੀ, ਉੱਥੋਂ ਕਿਉਂ ਭੱਜਿਆ? ਉੱਥੇ ਕੀ ਹੋ ਗਿਆ? ਸਰਕਾਰ ਹੈ ਯਾਰ ਉਹਨਾਂ ਦੀ ਤਾਂ, ਹੁਣ ਕੀ ਦਿੱਕਤ ਹੈ? ਸਰਕਾਰ ਹੈ, ਐਮ ਐਲ ਏ ਸਭ ਕੁਝ ਹੈ, ਕਰਾਓ ਕੰਮ। ਫਿਰ ਬੀਜੇਪੀ ਚੰਗੀ ਲੱਗ ਗਈ, ਹੁਣ ਬੀਜੇਪੀ ਚਲੇ ਗਏ, ਕਿਉਂ? ਕੀ ਰੀਜ਼ਨ ਹੈ? ਸਿਰਫ ਇੰਨਾ ਹੀ ਵੀ ਇਹ ਨਿੱਜੀ ਸਵਾਰਥਾਂ ਲਈ ਆਪਣੇ ਭੱਜ ਰਹੇ ਨੇ। ਇਹਨਾਂ ਦੇ ਇਹ ਕ੍ਰੈਡੀਬਿਲਟੀ ਇਹ ਜਿਹੜੀ ਆ ਸਾਡੇ ਵੱਲੋਂ ਕਮੀ ਨਹੀਂ। ਅਸੀਂ ਤਾਂ ਇਹਨਾਂ ਪਿੱਛੇ ਤਾਂ ਹੀ ਦੁੱਖ ਹੁੰਦਾ, ਜੀ ਜਾਨ ਲਾਇਆ ਇਹਨਾਂ ਨੂੰ ਬਣਾਇਆ। ਬਾਈ ਸਾਲ ਬਾਅਦ ਕਾਂਗਰਸ ਦੀ ਕਮੇਟੀ ਬਣੀ ਸੀ, ਬਾਈ ਸਾਲ ਸ਼ਰਮਾ ਜੀ ਦਾ ਇੱਥੇ ਕਬਜ਼ਾ ਰਿਹਾ, ਬਾਈ ਸਾਲ ਬਾਅਦ ਫਸਟ ਟਾਈਮ ਕਾਂਗਰਸ ਦੀ ਕਮੇਟੀ ਬਣਾਈ ਤਾਂ ਅਸੀਂ।
ਪਰ ਉਹ ਨਾਰਾਜ਼ਗੀ ਵੀ ਲੱਗਦਾ ਰਹੀ ਹੈ ਕਿ ਸਵਾਲ ਇਹ ਵੀ ਉੱਠੇ ਕਿ ਦਪਿੰਦਰ ਸਿੰਘ ਢਿੱਲੋਂ ਨੇ ਆਪਦੇ ਮੁੰਡੇ ਨੂੰ ਜਿਹੜਾ ਪ੍ਰਧਾਨ ਬਣਾਤਾ, ਉਹ ਵੀ ਨਾਰਾਜ਼ਗੀ ਕਿਤੇ ਨਾ ਕਿਤੇ ਜ਼ਾਹਿਰ ਹੋਈ।
ਇਹ ਆਹ ਕਾਉਂਸਲਰ ਖੜੇ ਆ, ਪੁੱਛ ਲਓ ਇਹਨਾਂ ਨੂੰ ਕਿਹਨੇ ਬਣਾਇਆ। ਮੈਂ ਤਾਂ ਮੀਟਿੰਗ ਮਿਲਾ ਕੇ ਪੁੱਛਿਆ ਸੀ, ਭਾਈ ਦੱਸੋ, ਸਾਰੇ ਕਹਿੰਦੇ ਜੀ ਇਹਨੂੰ ਬਣਾਉਣਾ, ਮੈਂ ਕਿਹਾ ਇਹਨੂੰ ਬਣਾ ਦਿਓ। ਇਹ ਕੋਈ ਮੇਰਾ ਫੈਸਲਾ ਨਹੀਂ, ਇਹ ਸਾਰੇ ਕਾਉਂਸਲਰ ਦਾ ਫੈਸਲਾ, ਇਹਨਾਂ ਦਾ ਫੈਸਲਾ ਸੀ। ਸੋ ਇਸ ਕਰਕੇ ਮੈਂ ਇਹ ਗੱਲ ਕਹਾਂਗਾ ਕਿ ਜਿਹੜੇ ਲੀਡਰ ਮੇਰੇ ਨਹੀਂ ਬਣੇ, ਇਹ ਉਹਨਾਂ ਦੇ ਬਣ ਜਾਣਗੇ। ਜਿਹੜੇ ਪੱਚੀ ਸਾਲ ਜਿਹੜੇ ਮੇਰੇ ਨਾਲ ਲਾ ਕੇ, ਮੈਂ ਜਦੋਂ ਉਹਨਾਂ ਨੂੰ ਇੰਨਾ ਕੁਝ ਬਣਾ ਕੇ ਭੱਜ ਗਏ, ਤੇ ਉਹ ਕਿਹੜੇ ਕਿਹਦੇ ਸਕੇ ਹੋ ਸਕਦੇ? ਅੱਜ ਮਹਾਰਾਣੀ ਪ੍ਰਨੀਤ ਕੌਰ ਦੇ ਸਕੇ ਹੋ ਜਾਣਗੇ ਜਾਂ ਕੁਲਜੀਤ ਸਿੰਘ ਰੰਧਾਵੇ ਦੇ ਸਕੇ ਹੋ ਜਾਣਗੇ, ਜਿਹੜੇ ਮੇਰੇ ਨਹੀਂ ਬਣੇ, ਜਿਨ੍ਹਾਂ ਨੂੰ ਮੈਂ ਲੀਡਰ ਬਣਾਇਆ, ਜਿਨ੍ਹਾਂ ਨੂੰ ਮੈਂ ਉਂਗਲ ਫੜ ਕੇ ਥੱਲਿਓਂ ਜ਼ਮੀਨ ਤੋਂ ਅਸਮਾਨ ਤੇ ਪਹੁੰਚਾਤਾ, ਉਹ ਮੇਰੇ ਨਹੀਂ ਬਣੇ ਤਾਂ ਉਹ ਕਿਹਦੇ ਬਣ ਸਕਦੇ ਆ? ਇਹ ਕ੍ਰੈਡੀਬਿਲਟੀ ਦੇਖੋ, ਸਭ ਤੋਂ ਵੱਡੀ ਗੱਲ ਕ੍ਰੈਡੀਬਿਲਟੀ, ਲੋਕਾਂ ਦੇ ਵਿੱਚ ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ। ਇਹਨਾਂ ਦਾ ਕੋਈ ਵਿਸ਼ਵਾਸ ਨਹੀਂ। ਤੁਸੀਂ ਦੇਖਣਾ ਇਲੈਕਸ਼ਨ ਆਉਣਗੀਆਂ, ਜੁੱਤੀਆਂ ਮਾਰਨਗੇ ਲੋਕ ਇਹਨਾਂ ਦੇ।
ਬਹੁਤ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ।
ਤਾਂ ਬਿਲਕੁਲ ਜੀ, ਦਪਿੰਦਰ ਸਿੰਘ ਢਿੱਲੋਂ ਲਗਾਤਾਰ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਵਾਰਡਾਂ ਦੇ ਵਿੱਚ ਜਾ ਰਹੇ ਨੇ, ਹਲਕੇ ਦੇ ਵਿੱਚ ਦੌਰੇ ਕਰ ਰਹੇ ਨੇ ਤੇ ਨਿੱਤਰੇ ਨੇ ਤੇ ਕਹਿ ਰਹੇ ਨੇ ਕਿ ਕਾਂਗਰਸ ਲਈ ਤੇ ਕਾਂਗਰਸ ਦੀਆਂ ਜਿਹੜੀਆਂ ਪੁਰਾਣੇ ਕੰਮਕਾਜਾਂ ਨੂੰ ਗਿਣਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਦੇਖਣਾ ਰਹੇਗਾ ਬੜਾ ਜ਼ਰੂਰੀ ਕਿ ਆਉਣ ਵਾਲਾ ਸਮਾਂ ਹੈ ਜਿਹੜਾ ਉਹ ਕਿਸ ਪਾਸੇ ਨੂੰ ਜਾਂਦਾ, ਲੋਕ ਕਿਹੜੀ ਪਾਰਟੀ ਵੱਲ ਰੁਝਾਨ ਆਪਣਾ ਜਿਹੜਾ ਦਿਖਾਉਂਦੇ ਆ, ਕਾਂਗਰਸ ਨੂੰ ਵਾਕਈ ਪਟਿਆਲਾ ਲੋਕ ਸਭਾ ਤੋਂ ਪਿਆਰ ਮਿਲਦਾ ਹੈ ਜਾਂ ਫਿਰ ਕੋਈ ਹੋਰ ਹੀ ਪਾਰਟੀ ਦਾ ਨੁਮਾਇੰਦਾ ਬਾਜੀ ਮਾਰਦਾ। ਸੋ ਕੈਮਰਾ ਪਰਸਨ ਵਿਕਰਮ ਦੇ ਨਾਲ ਦੇਵ ਸ਼ਰਮਾ, Akhandlok, zirakpur.